ਲਓ ਜੀ, ਫਿਰੋਜ਼ਪੁਰ ਛਾਉਣੀ ਬੱਤੀਆਂ ਵਾਲੇ ਚੌਂਕ 'ਚ ਧਰਨਾ ਲੱਗ ਗਿਆ।
ਪੱਤਰਕਾਰ ਭਾਈਚਾਰੇ ਦੇ ਵਿੱਚ, ਕਿਉਂਕਿ ਪੱਤਰਕਾਰ ਪੱਤਰਕਾਰ ਭਾਈਚਾਰਾ ਜਿਹੜਾ ਲੋਕਾਂ ਦੀ ਆਵਾਜ਼ ਨੂੰ ਹਰ ਇੱਕ ਮੁਹੱਲੇ ਤੱਕ, ਸ਼ਹਿਰ ਤੱਕ ਔਰ ਪਿੰਡਾਂ ਤੱਕ ਇਸ ਦੀ ਆਵਾਜ਼ ਬੁਲੰਦ ਕਰਦਾ ਵਾ। ਇਹ ਤੁਹਾਡੀ ਆਵਾਜ਼ ਨੂੰ ਅੱਗੇ ਲੈ ਕੇ ਜਾ ਰਿਹਾ ਵਾ।
ਬੱਤੀਆਂ ਵਾਲੇ ਚੌਂਕ ਦੇ ਵਿੱਚ ਧਰਨਾ ਲੱਗ।
ਉਹਨਾਂ ਨੂੰ ਤਕਲੀਫ ਹੋ ਰਹੀ ਹੈ ਇਸ ਗੱਲ ਦੀ ਕਿ ਸਾਨੂੰ ਨੰਗੇ ਕਰ ਰਹੇ ਹੋ। ਮੈਂ ਦੱਸਣਾ ਚਾਹੁੰਦਾ ਪੁਲਿਸ ਪ੍ਰਸ਼ਾਸਨ ਨੂੰ, ਆਹ ਲੁੱਟਾਂ ਖੋਹਾਂ, ਅੱਜ ਦੀਆਂ ਜਿਹੜੀਆਂ ਡਕੈਤੀਆਂ ਹੋ ਰਹੀਆਂ ਨੇ, ਇਸ ਕਰਕੇ ਇਹਨੂੰ ਠੱਲ ਪਾਉਣ ਵਾਸਤੇ ਆ ਸਾਡੇ ਅਧਿਕਾਰੀ ਪਹੁੰਚੇ ਨੇ। ਉਹ ਤੁਹਾਡੇ ਨਾਲ ਗੱਲਬਾਤ ਨਹੀਂ ਕਰਨਗੇ, ਮੀਡੀਆ ਨਾਲ ਨਹੀਂ ਗੱਲਬਾਤ ਕਰਨਗੇ, ਪਰ ਅਸੀਂ ਜਿੰਨਾ ਚਿਰ ਇਹਨਾਂ ਲੋਕਾਂ ਦੇ ਮਸਲੇ ਹੱਲ ਨਹੀਂ ਹੁੰਦੇ, ਇਹਨਾਂ ਦੇ ਕਿਸੇ ਵੀ ਸਾਥੀ ਨਾਲ ਜਾਤੀ ਹੁੰਦੀ ਆ ਜਾਂ ਧੱਕਾ ਹੁੰਦਾ ਵਾ, ਅਸੀਂ ਉਸ ਦੇ ਖਿਲਾਫ ਡਟ ਕੇ ਲੜਾਈ ਆਪਣੀ ਦੇਵਾਂਗੇ। ਟੈਕਨੀਕਲ ਸਰਵਿਸ ਯੂਨੀਅਨ ਦੇ ਵਿਸ਼ਵਾਸ ਦਿਵਾਉਣਾ ਵੀ ਜਿਵੇਂ ਵੀ ਸਾਡੀ ਡਿਊਟੀ ਲਾਓਗੇ ਫਿਰ ਭਾਈਚਾਰੇ ਵੱਲੋਂ ਅਸੀਂ ਉਹਨਾਂ ਦਾ ਤਨ ਮਨ ਨਾਲ ਸਹਿਯੋਗ ਕਰਾਂਗੇ। ਜੈ ਜਨਤਾ, ਜੈ ਜੀ ਪੰਜਾਬ ਦੇ ਲੋਕਾਂ ਦੇ ਦੋਸਤੋ।
ਆ ਵੇਖੇ ਮੜਾ
ਹਾਂਜੀ, ਮੈਂ ਸਾਰੇ ਹੀ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਮੈਨੂੰ ਇਹ ਆਵਾਜ਼ ਬੋਲਣ ਲਈ ਦਿੱਤੀ।
ਆ ਫੌਜੀਆਂ ਦੀ ਗੱਡੀ ਨੂੰ।
ਮੈਂ ਜੀ, ਮੇਰਾ ਨਾਮ ਕੁਲਦੀਪ ਕੁਮਾਰ ਹੈ, ਮੈਂ ਗੁਰੂ ਸਾਹਿਬ ਦਾ ਵਸਨੀਕ ਹਾਂ ਤੇ ਹਮੇ- ਮੇਰਾ ਜੀ ਅਠਾਰਾਂ ਮਈ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਨੌ ਵਜੇ ਦੇ ਕਰੀਬ ਮੇਰੇ ਬੱਚਿਆਂ ਤੇ ਤੇ ਮੇਰੇ ਤੇ ਹਮਲਾ ਹੋਇਆ ਸੀ, ਜਿਹਦੇ ਵਿੱਚ ਮੇਰਾ ਬੱਚਾ ਬਿਲਕੁਲ ਮਾਰ ਕੇ ਕਾਪਿਆਂ ਨਾਲ ਸੱਟ ਗਏ ਤੇ ਮੇਰੇ ਭਤੀਜੇ ਦੇ ਜਿਹਨੇ ਉਹਨਾਂ ਦੇ ਵੀ ਉਹਦੇ ਵੀ ਕਾਪਿਆਂ ਨਾਲ ਹਮਲਾ ਕੀਤਾ ਤੇ ਮੇਰੇ ਤੇ ਵੀ, ਜਿਹਦੇ ਵਿੱਚ ਮੇਰੀ ਚੀਚੀ ਵੱਢੀ ਗਈ, ਮੇਰੀ ਧੌਣ ਤੇ ਕਾਪੇ ਲੱਗੇ ਤੇ ਬਾਹਾਂ ਤੇ। ਤੇ ਤਿੰਨ ਸੌ ਸੱਤ ਦਾ ਪਰਚਾ ਹੈ ਜਿਹਦੇ ਵਿੱਚ ਸਾਰੇ ਦੋਸ਼ੀ ਬਾਹਰ ਕੱਢ ਦਿੱਤੇ ਗਏ ਨੇ। ਉਹਦੀਆਂ ਵੀਡੀਓ, ਉਹਦੀਆਂ ਫੋਟੋ, ਦੋਸ਼ੀਆਂ ਦੀਆਂ ਵੀਡੀਓ ਮੇਰੇ ਕੋਲ ਹੈ, ਫੋਟੋਆਂ ਮੇਰੇ ਬੱਚੇ ਦੀਆਂ। ਮੇਰਾ ਬੱਚਾ ਅਜੇ ਤੱਕ ਸਦਮੇ ਤੋਂ ਬਾਹਰ ਨਹੀਂ ਆਇਆ, ਉਹ ਪਾਗਲਿਆਨਾ ਹਰਕਤਾਂ ਅਜੇ ਵੀ ਕਰਦਾ ਹੈ। ਤੇ ਮੈਂ ਇਹੀ ਸਾਰਿਆਂ ਅੱਗੇ ਅਪੀਲ ਕਰਦਾ ਕਿ ਮੈਨੂੰ ਇਨਸਾਫ ਮਿਲੇ। ਤੇ ਪੱਤਰਕਾਰ ਭਾਈਚਾਰਾ ਨੇ ਬਹੁਤ ਵਧੀਆ ਅੱਜ ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰੇ ਨੇ ਆਵਾਜ਼ ਉਠਾਈ ਹੈ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਕਿ ਮੇਰੀ ਆਵਾਜ਼ ਬੁਲੰਦ ਕਰਨ ਦਾ ਜਿਹੜਾ ਮੌਕਾ ਮਿਲਿਆ। ਜੈ ਹਿੰਦ।